ਹੁਣ ਇਹਨਾਂ ਤੋਂ 10 ਮਿੰਟ ਪਹਿਲਾਂ ਇੱਕ ਬੰਦਾ ਇੱਕ ਬੈੱਡ ਦੇ ਕੇ ਗਿਆ ਜਿਹੜਾ ਇਹਨਾਂ ਦੀ ਬੇਟੀ ਦੇ ਕੰਮ ਆਣਾ, ਤੇ ਇੱਕ ਪੈਚ ਦੇ ਕੇ ਗਿਆ, ਡੋਨੇਸ਼ਨ ਕਰਕੇ ਗਿਆ 10 ਮਿੰਟ ਪਹਿਲਾਂ। ਤੇ ਦੇਖੋ ਨਾਲ ਹੀ ਮਰੀਜ਼ ਲੈਣ ਆ ਗਿਆ।
ਮਤਲਬ ਮੈਨੂੰ ਲੱਗ ਰਿਹਾ ਹੁਣ ਕਿ ਮੈਨੂੰ ਪਹਿਲਾਂ ਆਉਣਾ ਚਾਹੀਦਾ ਸੀਗਾ ਬਹੁਤ।
ਅਸੀਂ ਇੱਕ ਬਰਥਡੇ ਪਾਰਟੀ ਤੇ ਲੱਖ ਰੁਪਏ ਫੂਕ ਦਿੰਦੇ ਹਾਂ, 2 ਲੱਖ ਰੁਪਏ ਫੂਕ ਦਿੰਦੇ ਹਾਂ, ਤੇ ਇਹਦੇ ਕੋਲ ਆਪਣੀ ਮਾਂ ਨੂੰ ਐਂਬੂਲੈਂਸ ਕਰਾਉਣ ਜੋਗੇ ਵੀ ਪੈਸੇ ਨਹੀਂ ਹੈਗੇ।
ਮਤਲਬ ਹਫਤੇ ਦਾ ਇੱਕ ਦਿਨ ਜਾਂ ਥੋੜਾ ਸਮਾਂ ਜਿੰਨਾ ਵੀ ਕੱਢ ਲਵੋ, ਉਹ ਵੀ ਕਿਸੇ ਨਾ ਕਿਸੇ ਲੇਖੇ ਲੱਗੂਗਾ, ਬਹੁਤ ਹੈਲਪਫੁਲ ਹੋ ਜੂ।
ਇੱਕ ਇੱਕ ਘਰ ਦੀ ਇਨਕੁਆਇਰੀ ਹੋਏਗੀ, ਫਿਰ ਅਸੀਂ ਪੇਸ਼ੈਂਟ ਰੀਡ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਫਿਰ ਜਾ ਕੇ ਦਵਾਈਆਂ ਲੈ ਕੇ ਦਿੰਦੇ ਹਾਂ। ਤਾਂ ਸਭ ਤੋਂ ਵਧੀਆ ਚੀਜ਼ ਪਰਵਰਿਸ਼ 'ਚ ਐਡ ਔਨ ਕਰੋ, ਉਹਨਾਂ ਨੂੰ ਆਪਣੇ ਤੋਂ ਨੀਵੇਂ ਦਿਖਾਓ। ਤੁਸੀਂ ਦੇਖੋ ਨਾ ਬਈ ਰੋਜ਼ ਕਿੰਨੇ ਮਰੀਜ਼ ਕਿੰਨੀਆਂ ਆਸਾਂ ਨਾਲ ਆਉਂਦੇ ਨੇ ਕਿ ਸਾਡੀ ਕੋਈ ਸੁਣਵਾਈ ਕਰੇਗਾ ਸ਼ਾਮ ਨੂੰ। ਹੋਰ ਬਈ?
ਵਧੀਆ ਵੀਰੇ, ਤੁਸੀਂ ਦੱਸੋ ਕਿੱਦਾਂ ਜੀ?
ਚਲੋ ਸ਼ੁਕਰ ਆ, ਬਹੁਤ ਸ਼ੁਕਰ ਆ ਬਈ, ਬਹੁਤ ਸ਼ੁਕਰ।
ਇੱਥੇ ਆਪਾਂ ਐਵਰੀਡੇ ਹੁੰਦੇ ਹਾਂ ਸ਼ਾਮ ਨੂੰ।
ਰੋਜ਼ ਰੋਜ਼ ਬਿਨ ਨਾਗਾ ਬਾਈ, ਫਰੋਮ ਪਾਸਟ 9 ਇਅਰਸ ਬਿਨ ਨਾਗਾ। ਦੀਵਾਲੀ, ਲੋਹੜੀ, ਨਵਾਂ ਸਾਲ ਸਭ ਇੱਥੇ ਹੀ ਹੈ।
ਮੈਂ ਰਾਣਾ ਭਾਜੀ ਨੇ ਉਹ ਕੀਤਾ ਸੀ ਸ਼ੇਅਰ, ਉਹ ਵੀ ਆ ਕੇ ਗਏ ਸੀਗੇ ਨਾ।
ਹਾਂਜੀ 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 ਬਾਈ ਜੀ ਬਾਈ।
ਪੈਸੇ ਸਾਰੇ ਅਸੀਂ ਲਾਵਾਂਗੇ।
ਕਿੱਥੇ ਮਰੀਜ਼ ਇਹਨਾਂ ਦਾ?
ਲੁਧਿਆਣੇ ਹੀ ਹੈ, ਪੀਜੀਆਈ ਲਿਖਿਆ ਸਿਵਲ ਵਾਲਿਆਂ ਨੇ, ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਗਏ।
ਕਦੋਂ ਦਾ ਲਿਖਿਆ ਤੁਸੀਂ ਬੇਟਾ?
15 ਦਿਨ।
15 ਦਿਨ ਲਿਖਿਆ, ਫਿਰ ਕਿਉਂ ਨਹੀਂ ਜਾ ਰਹੇ? ਪੈਸੇ ਕੋਈ ਨਹੀਂ, ਸਾਰੇ ਅਸੀਂ ਲਾ ਦਿੰਦੇ ਹਾਂ, ਪੈਸਿਆਂ ਦੀ ਕੋਈ ਟੈਨਸ਼ਨ ਨਹੀਂ, ਪਰ ਜੇ ਉੱਥੇ ਉਹ ਜਾਣ ਲਈ ਕਹਿ ਰਹੇ ਨੇ ਤਾਂ ਜਾਇਓ, ਠੀਕ ਹੈ? ਕੋਈ ਇੰਨੀ ਟੈਨਸ਼ਨ ਲੈਣ ਵਾਲੀ ਗੱਲ ਨਹੀਂ। ਤੁਸੀਂ ਬੇਟਾ ਸਕੂਲ ਪੜ੍ਹਦੇ ਹੋ? ਕਿਉਂ, ਕਿਹੜੀ ਕਲਾਸ ਚੋਂ? 6th ਪੜ੍ਹੇ ਹੋ? ਪੜ੍ਹੇ ਕਿਉਂ ਨਹੀਂ? ਕਿੰਨੀਆਂ ਭੈਣਾਂ ਹੋ? ਦੂਜੀ ਭੈਣ ਵੀ ਨਹੀਂ ਪੜ੍ਹਦੀ ਹੋਣੀ। ਇਹ ਤਾਂ ਪੜ੍ਹਾ ਲੈਂਦੇ ਵੀਰ ਜੀ, ਇਹਨਾਂ ਨੇ ਤਾਂ ਗਰੀਬੀ ਕੱਟਣੀ ਸੀ ਅੱਗੇ। ਕੀ ਕੰਮ ਕਰਦੇ ਹੋ ਤੁਸੀਂ? ਹੈਂ ਫੈਕਟਰੀ 'ਚ ਕੰਮ ਕਰਦੇ ਹੋ? ਤੇ ਇਹਨਾਂ ਦੱਸੋ, ਪੜ੍ਹਾ ਤਾਂ ਲੈਣਾ ਸੀਗਾ ਇਹਨਾਂ ਨੂੰ, ਪੜ੍ਹਾਉਣ 'ਚ ਤਾਂ ਕੋਈ ਪੈਸਾ ਨਹੀਂ ਲੱਗਣਾ।
ਸਰਕਾਰੀ ਸਕੂਲ ਦੂਰ ਪੈਂਦਾ ਸੀ।
ਕਿੰਨੀ ਦੇਰ ਹੋ ਗਈ ਬੇਟਾ ਪੜ੍ਹਾਈ ਛੱਡੇ ਤੈਨੂੰ?
ਹੋ ਗਏ 4 ਕੁ ਸਾਲ ਹੋ ਗਏ।
ਘਰ ਦਾ ਕੰਮ ਕੁਮ ਫਿਰ ਤੂੰ ਹੀ ਕਰਦੀ ਹੁਣ?
ਮੰਮਾ ਤਾਂ ਮੰਜੇ ਤੇ ਪਏ ਹੋਏ ਆ, ਮੰਮਾ ਤੇ ਨਹੀਂ।
ਕਿੰਨੀ ਉਮਰ ਤੁਹਾਡੀ?
16।
16। ਜਨਮ ਦਿਨ ਕਦੋਂ ਆਉਂਦਾ?
ਮੇਰਾ
10 10 10। ਤੁਸੀਂ ਨਹੀਂ ਬੋਲਣਾ, ਨਹੀਂ ਪਤਾ। ਦੇਖ ਕੁੜੀ ਨੂੰ ਜਨਮ ਦਿਨ ਨਹੀਂ ਪਤਾ ਤੇ ਸਾਡੇ ਵਾਲੇ ਚੈਂਪੀਅਨ ਖੋਲ ਕੇ ਲੱਖ ਰੁਪਏ ਦੇ ਦਿੰਦੇ ਨੇ, ਵਾਹ ਪਾਰਟੀ। ਇਹ ਹੈ ਫਰਕ ਬਈ। ਮੈਂ ਲੋਕਾਂ ਨੂੰ ਜਿਹੜਾ ਦਿਖਾਣਾ ਚਾਹੁੰਦਾ ਅਸਲ ਫਿਲਮ, ਕਿ ਇੱਕ ਬੱਚੀ ਨੂੰ ਆਪਣਾ ਬਰਥਡੇ ਵੀ ਨਹੀਂ ਯਾਦ, ਮਾਂ ਮੰਜੇ ਤੇ ਹੈ। ਇਹ ਫਿਲਮ ਨਹੀਂ, ਅਸਲੀ ਸਟੋਰੀ ਹੈ ਨਾ। ਤੇ ਲੋਕ ਇਹ ਮਹਿਸੂਸ ਨਹੀਂ ਕਰ ਪਾ ਰਹੇ ਕਿ ਸਾਡੇ ਕੋਲ ਕਿੰਨਾ ਕੁਛ ਹੈ। ਅਸੀਂ ਇੱਕ ਬਰਥਡੇ ਪਾਰਟੀ ਤੇ ਲੱਖ ਰੁਪਏ ਫੂਕ ਦਿੰਦੇ ਹਾਂ, 2 ਲੱਖ ਰੁਪਏ ਫੂਕ ਦਿੰਦੇ ਹਾਂ, ਤੇ ਇਹਦੇ ਕੋਲ ਆਪਣੀ ਮਾਂ ਨੂੰ ਐਂਬੂਲੈਂਸ ਕਰਾਉਣ ਜੋਗੇ ਵੀ ਪੈਸੇ ਨਹੀਂ ਹੈਗੇ। ਦੱਸੋ ਇਹ ਧੀ ਨਹੀਂ ਕਿਸੇ ਦੀ? ਪੜ੍ਹਾਈ ਛੱਡਤੀ ਪੈਸਿਆਂ ਕਰਕੇ, ਹੁਣ ਐਂਬੂਲੈਂਸ ਜਾਣ ਜੋਗੇ ਪੈਸੇ ਹੈ ਨਹੀਂ, ਪਿਓ ਦਿਹਾੜੀ ਕਰਦਾ, ਜਨਮ ਦਿਨ ਨਹੀਂ ਯਾਦ। ਨਹੀਂ ਤਾਂ ਲੋਕ ਪੂਰਾ ਸਾਲ ਆਪਣੇ ਜਨਮ ਦਿਨ ਦੀ ਵੇਟ ਕਰਦੇ ਨੇ ਕਿ ਮੇਰਾ ਬਰਥਡੇ ਆ ਗਿਆ, ਪਤਾ ਨਹੀਂ ਮੈਂ ਅੱਜ ਕਿਹੜਾ ਰੱਬ ਥੱਲੇ ਲਾਹਣਾ, ਮੇਰਾ ਜਨਮ ਦਿਨ ਹੈ ਜੀ, ਆ ਜਾਓ ਪਾਰਟੀ ਕਰਾਂਗੇ, 2, 4, 5 ਲੱਖ ਰੁਪਏ ਸ਼ਰਾਬ ਸ਼ਰੂਬ ਉਡਾਵਾਂਗੇ ਕਲੱਬਾਂ 'ਚ। ਤੇ ਆਹ ਬਈ ਅਸਲ ਜ਼ਿੰਦਗੀ ਇਹ ਹੈ। ਕੋਈ ਨਹੀਂ ਬੇਟਾ ਬੈਠੋ ਕਰਾਨੇ। ਮੈਂ ਕਰਮਾਂ ਵਾਲੇ ਹਾਂ, ਤੁਹਾਡੀ ਧੀ ਜ਼ਿਆਦਾ ਤਗੜੀ ਤੁਹਾਡੇ ਨਾਲੋਂ, ਉਹ ਨਹੀਂ ਰੋਈ ਇੱਕ ਵਾਰ ਵੀ।
ਤੁਸੀਂ ਘਬਰਾਓ ਨਾ, ਕੋਈ ਗੱਲ ਨਹੀਂ ਪੁੱਤਰ, ਸਾਰਾ ਤੁਹਾਡਾ ਇਲਾਜ ਫ੍ਰੀ ਕਰਾਵਾਂਗੇ। ਜੌਨੀ, ਇਹਨਾਂ ਦਾ ਸਿਵਲ ਪੇਸ਼ੈਂਟ ਹੈ, ਰੈਫਰ ਕਰਾ ਕੇ ਜੇ ਹੁਣੀ ਜਾਂਦਾ ਹੁਣੀ ਭੇਜ, ਨਹੀਂ ਤਾਂ ਸਵੇਰੇ ਆਪਣੇ ਕੋਲ ਬੁਲਾ ਕੇ ਇਹਨਾਂ ਦਾ ਇਲਾਜ ਫ੍ਰੀ ਕਰਾਓ ਸਾਰਾ, ਕੋਈ ਦਿੱਕਤ ਨਾ ਆਵੇ ਇਹਨਾਂ ਨੂੰ, ਠੀਕ ਹੈ? ਨੰਬਰ WhatsApp ਕਰ ਦੇਣਾ ਇਹਨਾਂ ਦਾ ਮੈਨੂੰ ਵੀ ਤੇ ਤੂੰ ਵੀ ਲੈ ਲੈ, ਜਾਂ ਉੱਥੋਂ ਸਮਝ ਲਓ ਸਾਰਾ ਤੁਹਾਡਾ ਇਲਾਜ ਸਾਰਾ ਫ੍ਰੀ ਹੋਏਗਾ। ਜਦੋਂ ਤੱਕ ਇਲਾਜ ਨਹੀਂ ਹੋਇਆ ਸਾਡਾ ਪਿੱਛਾ ਨਾ ਛੱਡਿਓ, ਠੀਕ ਹੈ? ਬੈਠੋ। ਬਾਕੀ ਵੀਰ ਆਪਣਾ ਤੁਹਾਨੂੰ ਤਜਰਬਾ, ਫੀਡਬੈਕ ਕਿ ਕਿਵੇਂ ਲੱਗਿਆ ਇੱਥੇ, ਕੀ ਸਿਸਟਮ ਹੈ, ਉਹ ਆਪਣਾ ਜ਼ਰੂਰ ਸ਼ੇਅਰ ਕਰਨਗੇ ਬਾਈ।
ਨਹੀਂ ਜੀ, ਅਸੀਂ ਜਿੱਦਾਂ ਅਨਮੋਲ ਨੇ ਦੱਸਿਆ ਸੀ ਫਿਲਮ ਕੀਤੀ ਸੀਗੀ ਇਕੱਠਿਆਂ ਨੇ, ਸੋ ਉਦੋਂ ਕਾਫੀ ਖੁੱਲ੍ਹ ਕੇ ਮੇਰੀ ਗੱਲ ਹੋਈ ਅਨਮੋਲ ਦੇ ਨਾਲ, ਕਿਉਂਕਿ ਇਹ ਤਾਂ ਪਿਛਲੇ 9-10 ਸਾਲਾਂ ਤੋਂ ਹੈ ਨਾ ਇਸ ਕੰਮ ਦੇ ਵਿੱਚ ਸੇਵਾ ਕਰ ਰਿਹਾ ਸਾਰਿਆਂ ਦੀ ਔਰ ਬਹੁਤ ਸੈਲਫਲੈਸਲੀ ਕਰ ਰਿਹਾ ਹੈ ਨਾ। ਤੇ ਉਦੋਂ ਵੀ ਅਨਮੋਲ ਨੇ ਮੈਨੂੰ ਦੱਸਿਆ ਸੀਗਾ ਕਿ ਬਹੁਤ ਦਿੱਕਤਾਂ ਵੀ ਆਉਂਦੀਆਂ ਨਾ, ਜਿਵੇਂ ਲੋਕੀ ਨੁਕਸ ਕੱਢਣ ਵਾਲੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਨਹੀਂ ਜੀ ਇਹ ਪੈਸੇ ਆ ਜਿਹੜੇ ਲੋੜਵੰਦਾਂ ਦੇ ਨਹੀਂ ਵਰਤੇ ਜਾਂਦੇ, ਵਿੱਚੋਂ ਕੋਈ ਅਪ ਡਾਊਨ ਹੋ ਸਕਦਾ ਹੈ ਨਾ।
ਜੀ ਬਾਈ। ਜੀ
ਸੋ ਮੈਨੂੰ ਲੱਗਦਾ ਕਿ ਆਪਾਂ ਨੂੰ ਇੱਦਾਂ ਦੇ ਬੇਬੁਨਿਆਦ ਜਿਹੇ ਨੁਕਸ ਨਹੀਂ ਕੱਢਣੇ ਚਾਹੀਦੇ ਨਾ। ਜੇ ਕੋਈ ਬੰਦਾ ਚੰਗਾ ਕੰਮ ਕਰ ਰਿਹਾ ਤਾਂ ਉਹਨੂੰ ਤੁਸੀਂ ਜੇ ਸਾਥ ਨਹੀਂ ਦੇ ਸਕਦੇ ਤਾਂ ਆਪਾਂ ਨੂੰ ਉਹਦੀ ਲੱਤ ਨਹੀਂ ਖਿੱਚਣੀ ਚਾਹੀਦੀ ਨਾ।
ਜੀ
ਅਤੇ ਮੈਨੂੰ ਹੁਣ ਇੱਥੇ ਆ ਕੇ ਸੱਚੀ ਇਹ ਫੀਲ ਹੋ ਰਿਹਾ ਕਿ ਮੈਨੂੰ ਉਦੋਂ ਵੀ ਮੈਂ ਕਿਹਾ ਸੀਗਾ ਕਿ ਮੈਂ ਆ ਕੇ ਜਾਊਂਗਾ ਹੈ ਨਾ, ਅਤੇ ਮੇਰੇ ਤੋਂ ਮਤਲਬ ਮੈਨੂੰ ਲੱਗ ਰਿਹਾ ਹੁਣ ਕਿ ਮੈਨੂੰ ਪਹਿਲਾਂ ਆਉਣਾ ਚਾਹੀਦਾ ਸੀਗਾ ਬਹੁਤ, ਪਰ ਮੈਂ ਹੁਣ ਕੋਸ਼ਿਸ਼ ਕਰੂੰਗਾ ਕਿ ਜਿੰਨਾ ਵੀ ਮੇਰੇ ਤੋਂ ਜੁੜਿਆ ਰਹਿ ਸਕੇ ਵੀਰੇ ਉਹਨਾਂ ਦੇ ਨਾਲ ਜਾਂ ਇਹਨਾਂ ਦੀ Team ਦੇ ਨਾਲ ਕਿਸੇ ਵੀ ਰੂਪ ਦੇ ਵਿੱਚ ਹੈ ਨਾ, ਤਾਂ ਮੈਂ ਆਪਣਾ ਕੰਟਰੀਬਿਊਸ਼ਨ ਜਿਹੜਾ ਹੁਣ ਵੀ ਬਣਦਾ ਦੇ ਕੇ ਜਾਊਂਗਾ ਜੀ, ਦਿੱਤਾ ਹੈ ਨਾ।
ਜੀ ਬਾਈ, thank you. ਨਹੀਂ, thank you, thank
ਕਿ ਹੁਣ ਆਪਾਂ ਗੱਲ ਕਰ ਰਹੇ ਸੀਗੇ ਬੈਠੇ ਕਿ ਜ਼ਰੂਰੀ ਨਹੀਂ ਹੈਗਾ ਆਪਾਂ ਪੈਸਿਆਂ ਨਾਲ ਹੀ ਹੈਲਪ ਕਰ ਸਕਦੇ ਹਾਂ ਨਾ।
you ਜੀ ਬਾਈ।
ਜਿੱਦਾਂ ਆਪਾਂ ਨੂੰ ਪਤਾ ਕਿ ਆਪਾਂ ਕਹਿੰਦੇ ਰਹਿੰਦੇ ਕਿ ਜੀ ਸਾਨੂੰ ਕਰਨ ਨੂੰ ਨਹੀਂ ਕੁਛ ਲੱਭਦਾ ਹੈਗਾ, ਸੋ ਆਪਣੇ ਕੋਲੇ ਸਮਾਂ ਬਹੁਤ ਵੱਡੀ ਚੀਜ਼ ਆ ਨਾ। ਜਿਵੇਂ ਇਹਨਾਂ ਨੂੰ ਬਹੁਤ ਜ਼ਿਆਦਾ ਮੈਂ ਦੇਖਦਾ ਉਰੇ ਮੈਨ ਪਾਵਰ ਦੀ ਲੋੜ ਆ ਕਿ ਕੋਈ ਪੇਸ਼ੈਂਟ ਆਉਂਦਾ ਪਹਿਲਾਂ ਉਹਨੂੰ ਮਤਲਬ ਟਰੇਸ ਕਰਨਾ ਕਿ ਉਹ ਜੈਨੂਅਨ ਆ, ਉਹਦੇ ਘਰੇ ਜਾਣਾ ਹੈ ਨਾ, ਫਿਰ ਉਹਨੂੰ ਛੱਡ ਕੇ ਆਉਣਾ, ਸਾਰਾ ਇਨਕੁਆਇਰੀ ਕਰਨੀ, ਫਿਰ ਇਕੱਲੇ ਇਕੱਲੇ ਬੰਦੇ ਦਾ ਡਾਕਟਰਸ ਤੋਂ ਫੋਲੋ ਅਪ ਲੈਣਾ।
ਇਨਕੁਆਇਰੀ ਕਰਨੀ,
ਸੋ ਜੇ ਤੁਸੀਂ ਆਪਣਾ ਮਤਲਬ ਹਫ਼ਤੇ ਦਾ ਇੱਕ ਦਿਨ ਜਾਂ ਥੋੜ੍ਹਾ ਸਮਾਂ ਜਿੰਨਾ ਵੀ ਕੱਢ ਲਵੋ, ਉਹ ਵੀ ਕਿਸੇ ਨਾ ਕਿਸੇ ਲੇਖੇ ਲੱਗੂਗਾ, ਬਹੁਤ ਹੈਲਪਫੁਲ ਹੋ ਜਾਊਗਾ ਨਾ ਜੀ। ਸੋ ਮੈਂ ਤੁਹਾਨੂੰ ਅਪੀਲ ਕਰਦਾ ਜੇ ਸਾਡੇ ਦੇਖੇ ਕਹੇ ਤੇ ਕੋਈ ਇੱਕ ਬੰਦਾ ਵੀ ਇਹਨਾਂ ਨਾਲ ਜੁੜਦਾ ਤਾਂ ਮੈਨੂੰ ਲੱਗਦਾ ਕਿ ਸਾਡੇ ਲਈ ਵੱਡੀ ਗੱਲ ਹੋ ਗਈ ਹੈ।
ਬਿਲਕੁਲ ਸਹੀ ਗੱਲ, ਬਹੁਤ ਵੱਡੀ।